ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦੋਨਾਂ ਫੋਰਮਾਂ ਦੇ ਸੱਦੇ ਤੇ ਟਰੈਕਟਰ ਮਾਰਚ ਰੈਲੀ ਕੱਢੀ ਗਈ ਆ 26 ਜਨਵਰੀ ਨੂੰ। ਸੁੱਤੀ ਸਰਕਾਰ ਦੀ ਅੱਖ ਨੀਂਦ ਜਗਾਉਣ ਲਈ ਸਾਡਾ ਧੱਕਾ ਕਰ ਰਹੀ ਆ। ਸਾਡੀਆਂ ਤਿੰਨ ਯੂਨੀਅਨਾਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਭਾਰਤੀ ਕਿਸਾਨ ਯੂਨੀਅਨ ਖੋਸਾ, ਅਸੀਂ ਅੱਜ ਬਹੁਤ ਭਾਰੇ ਇਕੱਠ, ਹਜ਼ਾਰਾਂ ਦੀ ਗਿਣਤੀ ਟਰੈਕਟਰ ਲਿਆ ਕੇ ਦਾਣਾ ਮੰਡੀ ਲੁਧਿਆਣਾ ਤੋਂ ਚੱਲਦਾ ਹੋਇਆ ਵਾਇਆ ਲੌਢੂਵਾਲ, ਲੌਢੂਵਾਲ ਤੋਂ ਪਿੰਡਾਂ ਵਿੱਚ ਸ਼ੌਲੇ, ਕੁਤਬੇਵਾਲ, ਬੱਗਿਆਂ ਤੋਂ ਹੁੰਦੇ ਹੋਏ ਅੱਗੇ ਬਾਇਓ ਪਲਾਂਟ ਚਾਹੜਾਂ ਦੇ ਵਿੱਚ ਰੁਕੇ ਹਾਂ, ਜਿੱਥੇ ਕਿ ਅਡਾਨੀਆਂ ਅੰਬਾਨੀਆਂ ਨੇ ਆਪਣਾ ਬਾਇਓਗੈਸ ਪਲਾਂਟ ਲਾਇਆ। ਇਹਨੂੰ ਬੰਦ ਕਰਾਉਣ ਲਈ ਵੀ ਅਸੀਂ ਬਹੁਤ ਮਿਹਨਤ ਕਰਾਂਗੇ। ਇਸੇ ਤਰ੍ਹਾਂ ਦਾ ਸੇਮ ਪਲਾਂਟ ਨੇੜੇ ਬੀਜਾ ਘੁੰਗਰਾਲੀ ਰਾਜਪੂਤਾਂ ਹੀ ਲੱਗਿਆ। ਅਸੀਂ ਉੱਥੇ ਵਿਜ਼ਿਟ ਵੀ ਕੀਤਾ, ਤਿੰਨ ਚਾਰ ਵਾਰੀ ਗਏ ਵੀ ਹਾਂ। ਉੱਥੇ ਇਹ ਲੋਕਾਂ ਦਾ ਜੀਣਾ ਮੁਹਾਲ ਹੋ ਗਿਆ। ਜਦੋਂ ਗੈਸ ਰਾਤ ਨੂੰ 11 ਵਜੇ ਰਿਲੀਜ਼ ਕਰਦੇ ਆ ਨਾ, ਇਹ ਟੌਪ ਤੇ ਗੈਸ ਹੁੰਦੀ ਆ ਬਹੁਤ ਜ਼ਹਿਰੀਲੀ, ਉਸ ਨੂੰ ਰਿਲੀਜ਼ ਕਰਕੇ ਉਹ ਅਸਮਾਨ ਛੱਡਿਆ ਜਾਂਦਾ। ਉਸ ਤੋਂ ਬਾਅਦ ਗੱਡੀਆਂ ਭਰੀਆਂ ਜਾਂਦੀਆਂ ਸੀਐਨਜੀ। ਜਦੋਂ ਗੈਸ ਰਿਲੀਜ਼ ਕਰਦੇ ਆ ਤਾਂ ਉਹ ਪਿੰਡਾਂ ਦੇ ਲੋਕਾਂ ਦਾ ਖਾਣਾ ਖਾਣ ਦਾ ਟਾਈਮ ਹੁੰਦਾ, ਉਹ ਖਾਣਾ ਨਹੀਂ ਖਾ ਸਕਦੇ। ਇੰਨੀ ਮੱਖੀ, ਇੰਨਾ ਮੱਛਰ, ਇੰਨੀ ਬਦਬੂ, ਇੰਨੀਆਂ ਭੈੜੀਆਂ ਬਿਮਾਰੀਆਂ ਲੱਗਦੀਆਂ। ਉਹ ਲੋਕਾਂ ਦੇ ਹਰ ਘਰ ਦੇ ਵਿੱਚ ਇੱਕ ਮਰੀਜ਼ ਪਿਆ। ਹੁਣ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਇਲਾਕੇ ਦਾ ਹਾਲ ਇਹ ਹੋਵੇ। ਸਾਡਾ ਇਲਾਕਾ ਤਾਂ ਪਹਿਲਾਂ ਹੀ ਬੁੱਢੇ ਨਾਲੇ ਦੀ ਮਾਰ 'ਚ ਸੀ, ਜਿਹਦੇ ਵਿੱਚ ਪੂਰਾ ਡਾਈਂਗ ਫੈਕਟਰੀਆਂ ਲੁਧਿਆਣੇ ਦੀਆਂ ਕੈਮੀਕਲ ਨੀਚੇ ਸੁੱਟ ਰਹੀਆਂ, ਤੇ ਇਹਨਾਂ ਨੇ ਵੀ ਥੱਲੇ ਬੋਰ ਕਰਾਏ ਹੋਏ ਨੇ। ਜਿੰਨਾ ਵੀ ਵੇਸਟ ਪਲਾਂਟ ਆ ਨਾ, ਅੱਗੇ ਨਾ ਪਾਣੀ ਧਰਤੀ ਸਿੱਟ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਆਪਣੇ ਪਾਣੀ, ਹਵਾ ਨੂੰ ਸਭ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਈਏ ਤੇ ਫੈਕਟਰੀ ਬੰਦ ਕਰਾਉਣ ਦਾ ਅਸੀਂ ਵਾਅਦਾ ਕਰਦੇ ਹਾਂ। ਤੇ ਸਾਡੀਆਂ ਤਿੰਨਾਂ ਯੂਨੀਅਨਾਂ ਨੇ ਬਹੁਤ ਭਰਵੇਂ ਇਕੱਠ ਨਾਲ 26 ਜਨਵਰੀ ਦੇ ਟਰੈਕਟਰ ਮਾਰਚ ਨੂੰ ਹੁੰਗਾਰਾ ਦਿੱਤਾ ਜੀ।
ਚੌਧਰੀ ਸਾਹਿਬ, ਤੁਸੀਂ ਇਸ ਟਰੈਕਟਰ ਮਾਰਚ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ KKM ਤੇ SKM ਨੇ ਪ੍ਰੋਗਰਾਮ ਦਿੱਤਾ ਸੀ ਕਿ ਅੱਜ 26 ਜਨਵਰੀ ਨੂੰ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਕੱਢਿਆ ਜਾਵੇ, ਆਈਆਂ ਹੋਈਆਂ ਰਿਪੋਰਟਾਂ ਦੇ ਮੁਤਾਬਕ ਔਰ ਖੁਦ ਸਾਡੇ ਟਰੈਕਟਰ ਮਾਰਚ ਦੇ ਉੱਤੇ ਇਹ ਗੱਲ ਸਾਬਤ ਹੁੰਦੀ ਆ ਕਿ ਬਹੁਤ ਹੀ ਜ਼ਿਆਦਾ ਸਕਸੈਸਫੁਲ ਰਿਹਾ, ਬਹੁਤ ਹੀ ਜ਼ਿਆਦਾ ਇਹ ਜਿਹੜਾ ਟਰੈਕਟਰ ਮਾਰਚ ਆ ਜਿਹੜਾ ਮਜ਼ਬੂਤੀ ਦੇ ਨਾਲ ਕੱਢਿਆ ਔਰ ਕਾਮਯਾਬ ਰਿਹਾ, ਔਰ ਇਹਦਾ ਜਿਹੜਾ ਅਸਰ ਆ ਦਿੱਲੀ ਦੀਆਂ ਬਰੂਹਾਂ ਤੱਕ ਪਊਗਾ। ਇਹਦੇ ਨਾਲ ਨਾਲ ਜਿਹੜਾ ਇੱਥੇ ਬਾਕੀ ਤਾਂ ਮੁਲਕ ਰਿਲਾਇੰਸ ਵਾਲਿਆਂ ਨੂੰ ਵੇਚ ਹੀ ਦਿੱਤਾ, ਅਡਾਨੀ ਅੰਬਾਨੀ ਵਾਲਿਆਂ ਨੂੰ, ਇੱਥੇ ਸਾਡੇ ਪੰਜਾਬ ਦੇ ਵਿੱਚ ਇੱਕ ਹੋਰ ਨਸਲਕੁਸ਼ੀ ਦਾ ਪ੍ਰੋਗਰਾਮ ਜਿਹੜਾ ਗੈਸ ਪਲਾਂਟਾਂ ਦੇ ਤੌਰ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਸਾਨੂੰ DNA ਖਤਮ ਕੀਤਾ ਜਾ ਰਿਹਾ ਹੈ। ਇਹ ਜਿਹੜੀਆਂ ਸਾਡੀਆਂ ਕਿਸਾਨ ਯੂਨੀਅਨਾਂ ਨੇ, ਉਹਨਾਂ ਨੇ ਉਹਦਾ ਵੀ ਬੀੜਾ ਚੁੱਕਿਆ ਕਿ ਅਸੀਂ ਇਹ ਗੈਸ ਪਲਾਂਟ ਜਿਹੜੇ ਆ ਰਿਲਾਇੰਸ ਦੇ ਬੰਦ ਕਰਨੇ ਆ, ਔਰ ਇਹ ਜਿਹੜਾ ਅਸੀਂ ਪੰਜਾਬ ਦੇ ਨਾਲ ਧਰੋਹ, ਪੰਜਾਬ ਦੇ DNA ਨਾਲ ਧਰੋਹ, ਪੰਜਾਬ ਦੀ ਜਨਤਾ ਦੇ ਨਾਲ, ਮਿੱਟੀ ਨਾਲ ਧਰੋਹ ਆ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਨਾਲ ਨਾਲ ਦੂਸਰਾ ਅੰਦੋਲਨ ਵੱਡਾ ਜਿਹੜਾ MSP ਦਾ ਤੇ ਹੋਰ ਉਹਦੇ ਨਾਲ ਮੰਗਾਂ ਨੇ ਕਿਸਾਨੀ ਕਰਜ਼ਿਆਂ ਦਾ ਤੇ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਅੰਦੋਲਨ ਜਿਹੜਾ ਬਦਸਤੂਰ ਜਾਰੀ ਹੈ ਔਰ ਉਹ ਖਨੌਰੀ ਬਾਰਡਰ ਦੇ ਉੱਤੇ ਤੇ ਦੂਸਰੇ ਬਾਰਡਰ ਵੱਡੇ ਲੈਵਲ ਤੇ ਚੱਲ ਰਿਹਾ। ਔਰ ਇਹਦੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਔਰ ਸਾਡੇ ਸੂਬਾ ਪ੍ਰਧਾਨ ਸਾਡੇ ਨਾਲ ਖੜ੍ਹੇ ਨੇ ਸਰਦਾਰ ਹਰਨੇਕ ਸਿੰਘ ਜੀ, ਔਰ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਿਲਬਾਗ ਸਿੰਘ ਗਿੱਲ ਜੀ, ਉਹ ਵੀ ਇੱਥੇ ਮੌਜੂਦ ਨੇ, ਔਰ ਭਾਰਤੀ ਕਿਸਾਨ ਯੂਨੀਅਨ ਦੁਆਬਾ, ਉਹਨਾਂ ਦੇ ਵੀ ਨੇਤਾਗਣ ਇੱਥੇ ਮੌਜੂਦ ਨੇ। ਤਿੰਨਾਂ ਨੇ ਅੱਜ ਵੱਡੇ ਪੱਧਰ ਤੇ ਰਹੀਲਾ ਜਿਹੜਾ ਮਾਰਚ ਕੱਢਿਆ ਟਰੈਕਟਰਾਂ ਦਾ, ਔਰ ਅਸੀਂ ਜਿਨ੍ਹਾਂ ਨੇ ਵੀ ਕਿਸਾਨਾਂ ਨੇ, ਮਜ਼ਦੂਰਾਂ ਨੇ ਭਾਗ ਲਿਆ, ਅਸੀਂ ਉਹਨਾਂ ਦੇ ਬਹੁਤ ਰਿਣੀ ਤੇ ਧੰਨਵਾਦੀ ਹਾਂ। ਜਿਹੜਾ ਵੀ ਇਹ ਯੂਨੀਅਨ SKM ਇਹ ਸਾਨੂੰ ਸਹਿਯੋਗ ਲੀਡਰਸ਼ਿਪ ਪ੍ਰੋਗਰਾਮ ਦਊਗੀ, ਅਸੀਂ ਤਨ ਮਨ ਧਨ ਦੇ ਨਾਲ ਪੂਰੇ ਜ਼ੋਰ ਦੇ ਨਾਲ ਸਿਰੇ ਚੜ੍ਹਾਵਾਂਗੇ। ਪ੍ਰੋਗਰਾਮ ਚਾਹੇ ਜਿਹੋ ਜਿਹਾ ਵੀ ਆਵੇ, ਅਸੀਂ ਉਹਨੂੰ ਸਿਰੇ ਲਾਵਾਂਗੇ।
ਪ੍ਰਧਾਨ ਜੀ, ਅਗਲੀ ਰਣਨੀਤੀ ਕੀ ਰਹੂਗੀ ਜੀ?
ਮੈਂ ਹਰਨੇਕ ਸਿੰਘ ਲਾਦੀਆਂ, ਸੂਬਾ ਮੀਤ ਪ੍ਰਧਾਨ, ਯੂਨੀਅਨ ਖੋਸਾ। ਪਹਿਲੀ ਤਾਂ ਗੱਲ ਆ, ਮੈਂ ਵਧਾਈ ਦਾ ਪਾਤਰ ਹਾਂ। ਸਾਡੇ ਯੂਨੀਅਨ ਦੇ ਵਿੱਚ ਜਿਹੜੇ ਸਾਡੇ ਸੂਬਾ ਪ੍ਰਧਾਨ ਨੇ ਸਰਦਾਰ ਸੁਖਜਿੰਦਰ ਸਿੰਘ ਖੋਸਾ, ਇੱਕ ਅੰਮ੍ਰਿਤਧਾਰੀ ਇਨਸਾਨ ਨੇ, ਬਹੁਤ ਵਧੀਆ ਅੱਛੇ ਇਨਸਾਨ ਨੇ, ਤੇ ਸਾਡੇ ਸੂਬਾ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ Ramandeep kaur markhai, ਜਿਹੜੇ ਬਹੁਤ ਖੂਬ ਮਿਹਨਤ ਕਰ ਰਹੇ ਨੇ, ਰਾਤ ਦਿਨ ਲੱਗੇ ਹੋਏ ਨੇ ਤੇ ਉਹ ਨਸ਼ਾ ਦੇ ਕੇਂਦਰ ਵੀ ਚਲਾ ਰਹੇ ਨੇ। ਬਟ ਪਹਿਲੀ ਵੱਡੀ ਗੱਲ ਤਾਂ ਇਹ ਆ, ਅਸੀਂ ਬਹੁਤ ਵੱਡੇ ਭਾਗਾਂ ਵਾਲੇ ਆ ਜਿਹੜੇ ਸਾਨੂੰ ਇਹੋ ਜਿਹੇ ਆਗੂ ਮਿਲੇ ਨੇ। ਬਾਕੀ ਸਰਦਾਰ ਮਨਜੀਤ ਸਿੰਘ ਜੀ ਨੇ ਜ਼ਿਲ੍ਹਾ ਰਾਏਕੋਟ ਦੇ ਤੇ ਜਗਰਾਉਂ ਦੇ ਪ੍ਰਧਾਨ ਨੇ, ਸਰਦਾਰ ਚੌਧਰੀ ਚਰਨਦਾਸ ਜੀ ਨੇ, ਬਾਕੀ ਜੱਸਾ ਜੀ ਨੇ, ਬਾਕੀ ਮੇਰੇ ਆਈ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਇਕਾਈ ਪ੍ਰਧਾਨ, ਬਲਾਕ ਪ੍ਰਧਾਨ, ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਆ। ਕੱਲ੍ਹ ਮੈਨੂੰ 7 ਪ੍ਰੋਗਰਾਮ ਸੀ, ਮੇਰੇ ਕੋਲੋਂ ਕਿਸੇ ਬੰਦੇ ਨੂੰ ਸੁਨੇਹਾ ਨਹੀਂ ਲੱਗਿਆ। ਖਬਰ ਲਿਖਣ ਦੇ ਕਾਰਨ ਹੀ ਆਮ ਮੁਹਾਰੇ ਜਿਹੜੇ 26 ਦੇ ਸੰਬੰਧ ਅੰਦਰ ਸਰਕਾਰਾਂ 26 ਦੇ ਜਸ਼ਨ ਮਨਾ ਰਹੀਆਂ ਨੇ, ਅਸੀਂ ਸੜਕਾਂ ਉੱਤੇ ਬੈਠੇ ਹਾਂ। ਸਾਨੂੰ ਪੰਜਾਬ ਨਾਲ ਹਮੇਸ਼ਾ ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕੀਤਾ, ਪੰਜਾਬ ਨੂੰ ਹਮੇਸ਼ਾ ਤਬਾਹ ਕਰਦੇ ਸਰਕਾਰਾਂ ਦਾ ਲੱਗੇ ਹੋਏ ਨੇ। 70 ਤੋਂ ਸਾਡੇ ਕਰਕੇ ਹੀ, ਪੰਜਾਬ ਕਰਕੇ ਹੀ ਭਾਰਤ ਦੀ ਸੈਂਟਰ ਦੀ ਸਰਕਾਰ ਚੱਲ ਰਹੀ ਆ, ਪਰ ਪੰਜਾਬ ਨਾਲ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ। ਪੀਏ ਸਾਹਿਬ ਪ੍ਰਸਾਦ ਕੁਲਵਿੰਦਰ ਸਿੰਘ ਜੀ, ਤੁਸੀਂ ਬੜਾ ਵਧੀਆ ਸਵਾਲ ਸਾਨੂੰ ਪੁੱਛਿਆ।
ਜੋ ਵੀ ਸਾਡੇ ਆਗੂ ਸਾਨੂੰ ਜੋ ਵੀ ਹੁਕਮ ਲਾਉਣਗੇ, ਜਿਹੜਾ ਅੱਜ ਸਾਡਾ ਟਰੈਕਟਰ ਰੋਡ ਸ਼ੋਅ ਸੀ, ਸਾਡੇ ਕਹਿਣ ਤੋਂ ਬਗੈਰ ਸਾਡੇ ਖੋਸਾ ਯੂਨੀਅਨ ਦੇ ਆਗੂ, ਵਰਕਰ, ਵੀਰ, ਭੈਣਾਂ, ਮਾਤਾਵਾਂ ਬਹੁਤ ਵੱਡੇ ਵੱਡੇ ਪੱਧਰ ਤੇ ਅੱਜ ਸੜਕਾਂ ਦੇ ਰੋਡ ਜਾਮ ਕਰ ਦਿੱਤੇ ਨੇ। ਬਾਕੀ ਪੂਰੇ ਭਾਰਤ ਵਿੱਚ ਨਿਕਲਿਆ ਵਾ, ਖਾਸ ਕਰਕੇ ਸਾਡਾ ਖੋਸਾ ਯੂਨੀਅਨ ਦੇ ਮੈਂ ਖਬਰਾਂ ਦੇਖ ਰਿਹਾ ਸੀ, ਪੂਰੇ ਪੰਜਾਬ ਦੇ ਅੰਦਰ ਇੰਨਾ ਭਾਰਾ ਉਤਸ਼ਾਹ ਸਾਡੀ ਯੂਨੀਅਨ 'ਚ, ਕਿਉਂਕਿ ਸਾਡੇ ਕੋਲੇ ਜਿਹੜੇ ਆਗੂ ਨੇ ਬਹੁਤ ਮਹਾਨ ਆਗੂ ਨੇ। ਸਾਡੀ ਬੀਬਾ Ramandeep kaur markhai ਜੀ ਨਸ਼ੇ ਦਾ ਵੀ ਚਲਾ ਰਹੇ ਨੇ, ਸਾਡੀ ਯੂਨੀਅਨ ਵੀ ਦੇਖ ਰਹੇ ਨੇ। ਇੱਕ ਦਿਨ ਕੱਲ੍ਹ ਪਰਸੋਂ ਮੇਰੇ ਨਾਲ ਗੱਲ ਹੋਈ ਸੀ ਤੇ ਮੈਂ ਕੁਝ ਬਾਹਰ ਜਾਣਾ ਕਰਕੇ ਮੈਨੂੰ ਕਹਿੰਦੇ, ਬਾਈ ਜੀ, ਮੇਰੇ ਕੋਲੇ ਬਹੁਤ ਵੱਡੀਆਂ ਇਕਾਈਆਂ ਤਿਆਰ ਨੇ, ਇੱਕ ਥਾਂ ਮੈਂ ਇਕੱਠ ਰੱਖੂੰਗੀ, ਤੁਸੀਂ ਇੱਕ ਥਾਂ ਹੀ ਸਾਰੇ ਬੰਦੇ ਆ ਜਿਓ। ਇੰਨੀਆਂ ਕੰਮਾਂ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ।